ਪਰਨੀਤ ਕੌਰ ਨੇ ਜਿਹੜੇ ਪ੍ਰੋਜੈਕਟ ਲੈ ਕੇ ਆਣੇ ਸੀ, ਆਪਾਂ ਇਹ ਕੇਂਦਰ ਸਰਕਾਰ ਨਾਲ ਸੰਬੰਧ ਹੈ ਇਹਦਾ। ਪਰਨੀਤ ਕੌਰ ਜੀ ਚਾਰ ਵਾਰੀ ਐਮਪੀ ਰਹੇ ਆ, ਕੋਈ ਡੱਕਾ ਨਹੀਂ ਤੋੜਿਆ ਜੀ। ਉਹਨਾਂ ਦੇ ਘਰ ਵਾਲੇ ਮੁੱਖ ਮੰਤਰੀ ਰਹੇ ਆ, ਨਾ ਪਟਿਆਲੇ ਦਾ, ਨਾ ਨਾਭੇ ਦਾ, ਨਾ ਆਪਣੀ ਕਨਸਟੀਚੁਐਂਸੀ ਦਾ, ਕਿਸੇ ਦਾ ਕੁਝ ਨਹੀਂ ਸੁਧਾਰਿਆ। ਉਹਨਾਂ ਨੂੰ ਵੀ ਪੁੱਛਾਂਗੇ, ਉਹਨਾਂ ਨੂੰ ਵੀ ਸਵਾਲ ਕਰਾਂਗੇ।
ਮੁਕਾਬਲਾ ਕਿਵੇਂ ਮੰਨਦੇ ਹੋ?
ਕੋਈ ਮੁਕਾਬਲਾ ਨਹੀਂ ਹੈ ਜੀ, ਸਾਰੇ ਭੱਜਦੇ ਪਏ ਆ, ਟਿਕਟਾਂ ਛੱਡ ਕੇ ਭੱਜਦੇ ਪਏ। ਕੋਈ ਕੋਈ ਕਾਂਗਰਸ ਦੀ, ਅਕਾਲੀ, ਬੀਜੇਪੀ ਦੀ ਕੋਈ ਟਿਕਟ ਲੈਣ ਲਈ ਤਿਆਰ ਨਹੀਂ ਹੈ। ਜਿਹੜਾ ਬੰਦਾ ਜਿਹੜਾ ਬੰਦਾ ਕਾਂਗਰਸ ਦਾ ਪ੍ਰਧਾਨ ਸੀਗਾ, ਹੁਣ ਬੀਜੇਪੀ ਦਾ ਪ੍ਰਧਾਨ ਹੈ। ਜਿਹੜਾ ਬੰਦਾ ਪੰਜਾਬ ਦਾ ਮੁੱਖ ਮੰਤਰੀ ਸੀ, ਉਹਨੇ ਬੀਜੇਪੀ ਜੁਆਇਨ ਕਰ ਲਈ, ਉਹਦੀ ਘਰਵਾਲੀ ਨੇ ਬੀਜੇਪੀ ਜੁਆਇਨ ਕਰ ਲਈ, ਤੇ ਉਹ ਗੱਲ ਅਕਾਲੀ ਦਲ ਨਾਲ ਅਲਾਇੰਸ ਦੀ ਕਰ ਰਹੇ ਆ। ਇਹਦਾ ਮਤਲਬ ਕੀ ਹੋਇਆ? ਸਭ ਰਲੇ ਮਿਲੇ ਆ ਜੀ। ਇਹ ਕੋਈ ਨਹੀਂ ਹੈ ਟੱਕਰ ਮੇ, ਕਿਉਂ ਪੜੇ ਹੋ ਚੱਕਰ ਮੇ ਸਾਡੇ। ਜੀ, ਓਵਰਵੈਲਮਿੰਗ ਰਿਸਪੌਂਸ ਹੈ, ਲੋਕਾਂ ਦੇ ਵਿੱਚ ਜੋਸ਼ ਹੈ ਔਰ ਲੋਕ ਅੱਕੇ ਹੋਏ ਆ, ਸਤਾਏ ਹੋਏ ਆ ਮੋਦੀ ਸਰਕਾਰ ਦੇ। ਅ, ਸਾਰੇ ਵਰਗਾਂ ਦੇ ਲੋਕ, ਚਾਹੇ ਉਹ ਕਿਸਾਨ ਆ ਜੀ, ਮਜ਼ਦੂਰ ਆ, ਕਰਮਚਾਰੀ ਆ, ਚਾਹੇ ਵਪਾਰੀ ਆ, ਸਾਰੇ ਜਣੇ ਇਹਨਾਂ ਕੋਲੋਂ ਦੁਖੀ ਆ, ਜਿਨ੍ਹਾਂ ਦੇ ਭ੍ਰਿਸ਼ਟਾਚਾਰ ਤੋਂ ਦੁਖੀ ਆ। ਔਰ ਜੋ ਇਹਨਾਂ ਨੇ ਬੇਟੀਆਂ ਨਾਲ ਕੀਤਾ, ਜੋ ਕਿਸਾਨਾਂ ਨਾਲ ਕੀਤਾ, ਮਜ਼ਦੂਰਾਂ ਨਾਲ ਕੀਤਾ, ਇਹ ਸਾਰਾ ਕੁਝ ਹੁਣ ਲੋਕਾਂ ਦੇ ਸਾਹਮਣੇ ਹੌਲੀ ਹੌਲੀ ਜਿਵੇਂ ਜਿਵੇਂ ਸੱਚਾਈ ਸਾਹਮਣੇ ਆਉਂਦੀ ਆ, ਉਵੇਂ ਉਵੇਂ ਜਿਹੜਾ ਮੋਦੀ ਸਰਕਾਰ ਦਾ ਜਿਹੜਾ ਜਿਹੜਾ ਕਿਲ੍ਹਾ ਹੈਗਾ ਨਾ, ਉਹ ਧਰਾਸ਼ਾਹੀ ਹੋ ਰਿਹਾ, ਗਿਰ ਰਿਹਾ। ਔਰ ਤੁਸੀਂ ਦੇਖਿਓ ਵੀ ਇਹ ਜ- ਜਦੋਂ ਜਦੋਂ ਨਤੀਜੇ ਆਣਗੇ, ਤੁਸੀਂ ਇਸ ਵਾਰੀ ਦੇਖਿਓ ਕਿ ਮੋਦੀ ਸਰਕਾਰ ਲੱਭਣੀ ਨਹੀਂ ਹੈ, ਇੰਡੀਆ ਦੀ ਸਰਕਾਰ ਬਣਨ ਜਾ ਰਹੀ ਹੈ। ਕਿਉਂਕਿ ਜਿਹੜੀ ਇੰਡੀਆ ਦੀ ਸਰਕਾਰ ਹੈ, ਉਹਦੇ ਵਿੱਚ ਅਰਵਿੰਦ ਕੇਜਰੀਵਾਲ, ਭਗਵੰਤ ਮਾਨ ਵਰਗੇ ਲੀਡਰ ਆ, ਜਿਨ੍ਹਾਂ ਨੇ ਕੰਮ ਕੀਤਾ ਗਰਾਊਂਡ ਦੇ ਉੱਤੇ। ਉਹ ਪੂਰੇ ਦੇਸ਼ ਦੇ ਵਿੱਚ ਜਿਹੜਾ ਦਿੱਲੀ ਦਾ ਮਾਡਲ ਸੀ, ਪਹਿਲਾਂ ਮਾਨ ਸਾਹਿਬ ਨੇ ਪੰਜਾਬ ਦੇ ਵਿੱਚ ਵਧੀਆ ਤਰੀਕੇ ਨਾਲ ਲਾਗੂ ਕੀਤਾ। ਹੁਣ ਅਸੀਂ ਜਿਹੜੇ ਤੇਰਾਂ ਬੰਦੇ ਹੋਵਾਂਗੇ, ਅਸੀਂ ਕੇਂਦਰ 'ਚ ਲੈ ਕੇ ਜਾਵਾਂਗੇ, ਪੂਰੇ ਦੇਸ਼ ਦੇ ਵਿੱਚ ਇਹ ਮਾਡਲ ਚੱਲੇਗਾ, ਸਿਹਤ ਦਾ, ਸਿੱਖਿਆ ਦਾ, ਰੁਜ਼ਗਾਰ ਦਾ ਔਰ ਵਧੀਆ ਜਿਹੜੀਆਂ ਲੋਕਾਂ ਨੂੰ ਬੁਨਿਆਦੀ। ਤੁਸੀਂ ਵੈਸੇ ਕੰਪੈਰੀਜ਼ਨ ਬੜਾ ਵਧੀਆ ਕਰਤਾ ਜੀ, ਪਹਿਲਾਂ ਧਰਮਵੀਰ ਗਾਂਧੀ ਤੇ ਫਿਰ ਅ, ਪਰਨੀਤ ਕੌਰ। ਧਰਮਵੀਰ ਗਾਂਧੀ ਜੀ ਆਪਣੀ ਪਾਰਟੀ ਛੱਡ ਗਏ ਸੀ, ਉਹ ਨਤੀਜਾ ਤੁਹਾਡੇ ਸਾਹਮਣੇ ਆ। ਹੁਣ ਪਰਨੀਤ ਕੌਰ ਜੀ ਆਪਣੀ ਪਾਰਟੀ ਛੱਡ ਗਏ ਆ, ਉਹ ਨਤੀਜਾ ਵੀ ਤੁਹਾਡੇ ਸਾਹਮਣੇ ਆ ਚੁੱਕਿਆ। ਇਹਦੇ ਨਾਲ ਹੋਏਗੀ ਜੀ, ਜਿਹੜਾ ਬੰਦਾ ਕਿ- ਜਿਹੜਾ ਬੰਦਾ ਸੀਗਾ ਤੁਹਾਡਾ ਬੀ- ਆਪਣਾ ਕਾਂਗਰਸ ਦਾ ਪ੍ਰਧਾਨ, ਉਹ ਬੀਜੇਪੀ ਦਾ ਪ੍ਰਧਾਨ ਹੈ। ਜਿਹੜਾ ਕਾਂਗਰਸ ਦਾ ਮੁੱਖ ਮੰਤਰੀ ਸੀਗਾ, ਉਹਨੇ ਬੀਜੇਪੀ ਜੁਆਇਨ ਕਰ ਲਈ। ਉਹ ਕਹਿੰਦਾ ਅਕਾਲੀ ਦਲ ਨਾਲ ਅਲਾਇੰਸ ਹੋਣਾ ਚਾਹੀਦਾ ਤਾਂ ਅਸੀਂ ਸਰਵਾਈਵ ਕਰਾਂਗੇ। ਅਕਾਲੀ ਦਲ ਕਹਿੰਦੇ ਸਾਡਾ ਅਲਾਇੰਸ ਹੋਣਾ ਚਾਹੀਦਾ। ਡਰਦੇ ਆ ਕਿਸਾਨਾਂ ਤੋਂ, ਮਜ਼ਦੂਰਾਂ ਤੋਂ ਵੀ ਫੜ ਕੇ ਸਾਨੂੰ ਪਿੰਡਾਂ 'ਚ ਕਿੱਦਾਂ ਵੜਾਂਗੇ ਅਸੀਂ। ਸੋ ਉਹਨਾਂ ਨੂੰ ਤਾਂ ਨਾ ਕੋਈ ਕੈਂਡੀਡੇਟ ਲੱਭਦਾ ਜੀ, ਨਾ ਉਹਨਾਂ ਕੋਲ ਕੋਈ ਮੁੱਦਾ ਹੈ ਜੀ। ਅਸੀਂ ਤਾਂ ਆਪਣੇ ਕੰਮ ਗਿਣਾਉਂਦੇ ਆ ਜਾ ਕੇ, ਤੇ ਉਹਨਾਂ ਕੋਲੇ ਕੁਝ ਕਹਿਣ ਨੂੰ ਹੈ ਨਹੀਂ। ਲੋਕਾਂ ਦੇ ਵਿੱਚ ਜਾਣ ਲਈ ਮੂੰਹ ਦਿਖਾਣ ਜੋਗੇ ਨਹੀਂ ਰਹੇ ਜੀ ਉਹ, ਮਤਲਬ ਨਾ ਜੀ, ਚਾਹੇ ਉਹ ਚਾਹੇ ਉਹਨਾਂ ਦਾ ਤੁਹਾਡੀ ਜਿਹੜੇ ਬੇਅਦਬੀਆਂ ਦਾ ਇਨਸਾਫ ਨਹੀਂ ਕੀਤਾ ਉਹਨਾਂ ਨੇ, ਬੇਅਦਬੀਆਂ ਕੀਤੀਆਂ, ਉਹਦਾ ਇਨਸਾਫ ਵੀ ਲੋਕਾਂ ਨੂੰ ਹੁਣ ਮਿਲ ਰਿਹਾ ਜੀ। ਜੇ ਲੋਕਾਂ ਦੇ ਜਿਹੜੇ ਚਾਹੇ ਨੌਕਰੀਆਂ ਹੈਗੀਆਂ ਹੁਣ ਮਿਲ ਰਹੀਆਂ, ਲੋਕਾਂ ਨੂੰ ਸਿਹਤ ਸਹੂਲਤਾਂ ਹੁਣ ਮਿਲ ਰਹੀਆਂ, ਲੋਕਾਂ ਦੇ ਬਿਜਲੀ ਦੇ ਬਿੱਲ ਜ਼ੀਰੋ ਆ ਰਹੇ ਆ ਜੀ। ਲੋਕ ਆਸ਼ਾਸ਼ ਕਰ ਰਹੇ ਆ ਭਗਵੰਤ ਮਾਨ ਦੀ ਸਰਕਾਰ ਤੋਂ, ਲੋਕ ਬਹੁਤ ਖੁਸ਼ ਹੈ ਜੀ, ਬਹੁਤ ਖੁਸ਼ ਹੈ। ਤੇ ਇੱਕ ਬਹੁਤ ਹੀ ਮਤਲਬ ਲੈਂਡਸਲਾਈਡ ਵਿਕਟਰੀ ਹੋਣ ਜਾ ਰਹੀ ਹੈ ਮਾਨ ਸਰਕਾਰ ਦੀ ਤੇਰਾਂ ਜ਼ੀਰੋ। ਔਰ ਅਸੀਂ ਤੇਰਾਂ ਸਾਰੇ ਜਣੇ ਜਣੇ ਅਸੀਂ ਇਕੱਠੇ ਜਾ ਕੇ ਜਿਹੜਾ ਹੈਗਾ ਉਹ ਅ, ਪਾਰਲੀਮੈਂਟ ਦੇ ਵਿੱਚ ਜਿਹੜੇ ਕੇਂਦਰ ਦੇ ਰੁਕੇ ਹੋਏ ਫੰਡ ਆ, ਉਹ ਸਾਰੇ ਵਾਪਸ ਲੈ ਕੇ ਆਵਾਂਗੇ। ਪੰਜਾਬ ਦੀ ਡਿਵੈਲਪਮੈਂਟ ਤੇਰਾਂ ਗੁਣਾ ਤੇਜ਼ ਹੋਊਗੀ ਉਹਦੇ ਨਾਲ। ਦੇਖੋ, ਇਹਨਾਂ ਦੀ ਆਪਸ 'ਚ ਲੜਾਈ ਹੁੰਦੀ ਹੈ, ਇਹ ਅ, ਭੱਜ ਰਹੇ ਆ। ਉਹ ਜਦੋਂ ਆਣਗੇ ਮੈਂ ਉਸ ਵੇਲੇ ਗੱਲ ਕਰਾਂਗਾ। ਅੱਜ ਮੈਂ ਕਿਉਂ ਗੱਲ ਕਰਾਂ? ਅੱਜ ਮੈਂ ਗੱਲ ਕਰ ਰਿਹਾ ਜਿਨ੍ਹਾਂ ਦੀ ਜਿਨ੍ਹਾਂ ਨੇ ਇਸ ਤੋਂ ਪਹਿਲੀ ਸਾਡੇ ਤੋਂ ਪਹਿਲਾਂ ਦੀ ਸਰਕਾਰ ਸੀ, ਜਿਹੜੇ ਮੁੱਖ ਮੰਤਰੀ ਸੀ, ਉਹਦੇ ਘਰ ਵਾਲੀ ਮੈਂਬਰ ਆਫ ਪਾਰਲੀਮੈਂਟ ਸੀ। ਇਸ ਵੇਲੇ ਮੈਂ ਉਹਨਾਂ ਤੋਂ ਹਿਸਾਬ ਮੰਗਾਂਗਾ। ਜਦੋਂ ਆਰ- ਜਦੋਂ ਦੇਖੋ, ਜਿਹੜੇ ਧਰਮਵੀਰ ਗਾਂਧੀ ਆ, ਉਹਨਾਂ ਨੂੰ ਆਮ ਆਦਮੀ ਪਾਰਟੀ ਨੇ, ਮੈਂ ਉਹਨਾਂ ਦਾ ਕੰਪੇਨ ਮੈਨੇਜਰ ਸੀ, ਜਿਹੜੇ ਮੇਰੇ ਨਾਲ ਸਾਰੇ ਵਲੰਟੀਅਰਾਂ ਨੇ ਸਾਰਿਆਂ ਨੇ ਕੰਮ ਕਰਕੇ ਅਸੀਂ ਉਹਨਾਂ ਨੂੰ ਪਾਰਲੀਮੈਂਟ 'ਚ ਪਹੁੰਚਾਇਆ ਸੀ।
ਤੋ ਕਿਤੇ ਨਾ ਕਿਤੇ ਇਸ ਪਾਰਟੀ ਦਾ, ਇਹਨਾਂ ਦੇ ਵਲੰਟੀਅਰ ਦਾ ਉਹਨਾਂ ਦੇ ਸਿਰ ਤੇ ਕਰਜ਼ਾ ਹੈ। ਉਹਨਾਂ ਦਾ ਹੁਣ ਫਰਜ਼ ਬਣਦਾ ਕਿ ਉਹ ਰੈਸੀਪ੍ਰੋਕਲ ਜੈਸਚਰ, ਉਹ ਸਾਡੇ ਜਿਹੜਾ ਕੈਂਡੀਡੇਟ ਹੈ, ਆਮ ਆਦਮੀ ਪਾਰਟੀ ਦਾ ਕੈਂਡੀਡੇਟ ਹੈ, ਉਸ ਉਹ ਮੈਨੂੰ ਸਪੋਰਟ ਕਰਨ। ਉਹ ਉਹ ਮਤਲਬ ਇਹ ਘੱਟੋ ਘੱਟ ਹੈ ਉਹ ਕਰ ਸਕਦੇ ਆ, ਉਹਨਾਂ ਨੂੰ ਮੈਂ ਉਮੀਦ ਕਰਦਾ ਉਹ ਕਰਨਗੇ। ਜਿਹੜੀਆਂ ਪਾਰਟੀਆਂ ਆਪਣੇ ਐਮਐਲਏ ਮੰਤਰੀ ਆਪਣੇ ਮੁੰਡਿਆਂ ਨੂੰ ਕੋਈ ਡੀਐਸਪੀ ਦੀ, ਕੋਈ ਪੀਸੀਐਸ ਦੀ, ਕੋਈ ਤਹਿਸੀਲਦਾਰ ਦੀ ਨੌਕਰੀ ਦੇਣ ਲਈ, ਇਹ ਕੋਈ ਕੋਈ ਹੋਰ ਪਾਰਟੀ ਹੈ ਜੀ ਜਿਹਦੇ ਵਿੱਚ ਕੋਈ ਉਹਨਾਂ ਦੇ ਬੰਦੇ ਕਹਿਣ ਵੀ ਅਸੀਂ ਅਸੀਂ ਸਾਨੂੰ ਕੋਈ ਪਰਵਾਹ ਨਹੀਂ ਆਪਣੇ ਜਿਹੜੇ ਤੁਹਾਡੇ ਹੈਗੇ ਆ ਮਿਨਿਸਟਰ ਮਿਨਿਸਟਰਸ਼ਿਪ ਦੀ, ਮਿਨਿਸਟਰ ਦੇ ਪੋਰਟਫੋਲੀਓ ਦੀ। ਅਸੀਂ ਆਏ ਆ ਇੱਕ ਮਿਸ਼ਨ ਨਾਲ ਆਏ ਆ, ਅਸੀਂ ਰਾਜਨੀਤੀ ਕਰਨ ਨਹੀਂ, ਬਦਲਣ ਆਏ ਆ। ਇਹ ਉਸੇ ਪਾਰਟੀ ਦੇ ਕਹਿ ਰਹੇ ਹੋ, ਇੱਕੋ ਹੀ ਪਾਰਟੀ ਆ ਜਿਹਦੇ ਐਮਐਲਏ ਮੰਤਰੀ ਵਿਕਦੇ ਨਹੀਂ ਔਰ ਜਿਹਦੇ ਐਮਐਲਏ ਮੰਤਰੀ ਐਮਐਲਏ ਮੰਤਰੀ ਨਾ ਹੋ ਕੇ ਲੋਕਾਂ ਦੇ ਸੇਵਾਦਾਰ ਹੋ ਕੇ ਕੋਈ ਪਰਵਾਹ ਨਹੀਂ ਕਰਦੇ। ਸਾਨੂੰ ਕੋਈ ਪਰਵਾਹ ਨਹੀਂ ਹੈ ਜੀ। ਮੈਂ ਖੁਦ ਬਹੁਤ ਖੁਸ਼ ਹਾਂ, ਮੈਂ ਖੁਦ ਕਿਹਾ ਜੀ ਮੰਨ ਲਓ ਨਾ ਜੀ, ਕਿਉਂਕਿ ਮੈਂ ਜਦੋਂ ਹਸਪਤਾਲ ਬਣਾ ਰਿਹਾ ਸੀ, ਮੈਂ ਜਦੋਂ ਮੁਹੱਲਾ ਕਲੀਨਿਕ ਬਣਾ ਰਿਹਾ ਸੀ, ਇਹਨਾਂ ਨੇ ਸਾਡੇ ਫੰਡ ਬੰਦ ਕਰਤੇ। ਮੈਨੂੰ ਤਾਂ ਵੱਟ ਚੜ੍ਹਦਾ ਸੀ, ਮੈਨੂੰ ਗੁੱਸਾ ਆਉਂਦਾ ਸੀ, ਮੇਰਾ ਮੇਰਾ ਖੂਨ ਖੌਲਦਾ ਸੀ। ਮੈਂ ਕਿਹਾ ਜੀ ਮੈਨੂੰ ਦਿਓ ਮੌਕਾ, ਔਰ ਪਾਰਟੀ ਨੇ ਮੌਕਾ ਦਿੱਤਾ। ਹੁਣ ਮੈਂ ਜਾ ਕੇ ਦੋ ਦੋ ਹੱਥ ਕਰੂੰਗਾ ਇਹਨਾਂ ਦੇ ਨਾਲ। ਲੱਗਦਾ ਜੀ ਮੇਰੇ ਖਿਲਾਫ ਸਾਰੇ ਕਾਂਗਰਸ, ਅਕਾਲੀ, ਬੀਜੇਪੀ ਦੀ ਜ਼ਮਾਨਤ ਜ਼ਬਤ ਹੋਈ ਸੀ ਔਰ ਲੋਕ ਕਹਿੰਦੇ ਆ ਕਿ ਇਹਨਾਂ ਨੂੰ ਨਾ, ਜਿਵੇਂ ਕਰ ਮੈਂ ਐਗਜ਼ਾਮਪਲ ਨਹੀਂ ਦੇਣੀ ਚਾਹੁੰਦਾ ਸੱਪ ਦੀ, ਵੀ ਉਹ ਜਿੰਨੀ ਦੇਰ ਪੂਰਾ ਉਲਟਾ ਨਾ ਨਾ ਹੋ ਜਾਏ, ਉਹ ਕਹਿੰਦਾ ਜੀ ਇਹਨਾਂ ਨੂੰ ਨਾ ਤੁਸੀਂ ਇਹਨਾਂ ਦੀ ਹੁਣ ਡਾਕਟਰ ਸਾਹਿਬ ਆਪਾਂ ਜ਼ਮਾਨਤ ਜ਼ਬਤ ਕਰਾਉਣੀ ਆ ਤਾਂ ਕਿ ਮੁੜ ਕੇ ਟਿਕ ਕੇ ਬਹਿ ਜਾਣੇ ਬਸ। ਠੀਕ ਹੈ ਜੀ। ਪਹਿਲਾਂ ਬਾਦਲ ਸਾਰੇ ਜੀ, ਬਾਦਲ ਵੀ, ਮੁੰਡਾ ਵੀ, ਜਵਾਈ ਵੀ, ਭਾਈ ਵੀ, ਸਾਲਾ ਵੀ, ਜੀਜਾ ਜੀ, ਸਾਰੇ ਹਾਰ ਗਏ ਨਾ, ਟਿਕ ਕੇ ਬੈਠੇ ਨਾ ਆਰਾਮ ਨਾਲ, ਹੁਣ ਕੰਨ 'ਚ ਪਾਣੀ ਰੜਕਦੇ। ਐਦਾਂ ਹੀ ਕੈਪਟਨ ਟਿਕ ਕੇ ਹਾਰਿਆ ਹੋਇਆ, ਉਹ ਤਾਂ ਹੁਣ ਆਂਦਾ ਨਹੀਂ ਜੀ। ਪਰਨੀਤ ਕੌਰ ਜੀ ਨਾਲ ਵੀ ਉਹੀ ਹੋਣਾ। ਇਹਨਾਂ ਦਾ ਇੱਕੋ ਹੀ ਤਰੀਕਾ ਵੀ ਇਹਨਾਂ ਦੀ ਜ਼ਮਾਨਤ ਜ਼ਬਤ ਕਰਾ ਦਿਓ, ਇਹ ਮੁੜ ਕੇ ਆਪਣੇ ਘਰ ਬੈਠਣਗੇ, ਅਸੀਂ ਕੰਮ ਕਰਾਂਗੇ ਜੀ। ਪਰਨੀਤ ਕੌਰ ਨੇ ਜਿਹੜੇ ਪ੍ਰੋਜੈਕਟ ਲੈ ਕੇ ਆਣੇ ਸੀ, ਆਪਾਂ ਇਹ ਕੇਂਦਰ ਸਰਕਾਰ ਨਾਲ ਸੰਬੰਧ ਹੈ ਇਹਦਾ। ਪਰਨੀਤ ਕੌਰ ਜੀ ਚਾਰ ਵਾਰੀ ਐਮਪੀ ਰਹੇ ਆ, ਕੋਈ ਡੱਕਾ ਨਹੀਂ ਤੋੜਿਆ ਜੀ। ਉਹਨਾਂ ਦੇ ਘਰ ਵਾਲੇ ਮੁੱਖ ਮੰਤਰੀ ਰਹੇ ਆ, ਨਾ ਪਟਿਆਲੇ ਦਾ, ਨਾ ਨਾਭੇ ਦਾ, ਨਾ ਆਪਣੀ ਕੌਂਸਟੀਚੁਐਂਸੀ ਦਾ, ਕਿਸੇ ਦਾ ਕੁਝ ਨਹੀਂ ਸੁਧਾਰਿਆ। ਉਹਨਾਂ ਨੂੰ ਵੀ ਪੁੱਛਾਂਗੇ, ਉਹਨਾਂ ਨੂੰ ਵੀ ਸਵਾਲ ਕਰਾਂਗੇ। ਕੋਈ ਮੁਕਾਬਲਾ ਨਹੀਂ ਹੈ ਜੀ, ਸਾਰੇ ਭੱਜਦੇ ਪਏ ਆ, ਟਿਕਟਾਂ ਛੱਡ ਕੇ ਭੱਜਦੇ ਪਏ। ਕੋਈ ਕੋਈ ਕਾਂਗਰਸ ਦੀ, ਅਕਾਲੀ, ਬੀਜੇਪੀ ਦੀ ਕੋਈ ਟਿਕਟ ਲੈਣ ਲਈ ਤਿਆਰ ਨਹੀਂ ਹੈ। ਜਿਹੜਾ ਬੰਦਾ ਜਿਹੜਾ ਬੰਦਾ ਕਾਂਗਰਸ ਦਾ ਪ੍ਰਧਾਨ ਸੀਗਾ, ਹੁਣ ਬੀਜੇਪੀ ਦਾ ਪ੍ਰਧਾਨ ਹੈ। ਜਿਹੜਾ ਬੰਦਾ ਪੰਜਾਬ ਦਾ ਮੁੱਖ ਮੰਤਰੀ ਸੀ, ਉਹਨੇ ਬੀਜੇਪੀ ਜੁਆਇਨ ਕਰ ਲਈ, ਉਹਦੀ ਘਰਵਾਲੀ ਨੇ ਬੀਜੇਪੀ ਜੁਆਇਨ ਕਰ ਲਈ, ਤੇ ਉਹ ਗੱਲ ਅਕਾਲੀ ਦਲ ਨਾਲ ਅਲਾਇੰਸ ਦੀ ਕਰ ਰਹੇ ਆ। ਇਹਦਾ ਮਤਲਬ ਕੀ ਹੋਇਆ? ਸਭ ਰਲੇ ਮਿਲੇ ਆ ਜੀ। ਇਹ ਕੋਈ ਨਹੀਂ ਹੈ ਟੱਕਰ ਮੇ, ਕਿਉਂ ਪੜੇ ਹੋ ਚੱਕਰ ਮੇ ਸਾਡੇ।